ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ giani harpreet singh ਨੇ ਹੁਣ ਸਿੱਧੇ ਤੌਰ ਤੇ giani harpreet singh ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਸਟੇਜ ਤੇ ਸੰਗਤਾਂ ਨੂੰ ਸੰਬੋਧਨ ਕਰਦਿਆਂ giani harpreet singh ਨੇ ਕਿਹਾ ਕਿ ਪਹਿਲਾਂ ਵਾਲੇ ਪਹਿਰੇਦਾਰ ਹੀ ਮਾੜੇ ਸੀ। ਉਹਨਾਂ ਨੇ ਰੁੱਸੇ ਹੋਏ ਆਗੂਆਂ ਨੂੰ ਵਾਪਸ ਆਉਣ ਦੀ ਅਪੀਲ ਕੀਤੀ ਤੇ ਨਾਲ ਹੀ ਕਿਹਾ ਕਿ ਮੈਨੂੰ ਅੱਜ ਵੀ ਥੱਲੇ ਸੁੱਟਣ ਦੀਆਂ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ, ਪਰ ਉਹਨਾਂ ਨੂੰ ਅਕਾਲ ਪੁਰਖ ਤੇ ਪੂਰਾ ਭਰੋਸਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਪੂਰਾ ਯਕੀਨ ਹੈ ਕਿ ਅਕਾਲ ਪੁਰਖ ਤੇ ਪੰਥ ਮੇਰੇ ਨਾਲ ਖੜਾ ਹੈ। ਹਾਲਾਂਕਿ ਮੈਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਹੇਠਾਂ ਸੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਜ਼ਿਸ਼ਾਂ ਕਈ ਤਰੀਕੇ ਦੀਆਂ ਚੱਲੀਆਂ ਜਾ ਰਹੀਆਂ ਨੇ, ਪਰ ਮੈਂ ਆਪਣੇ ਗੁਰੂ ਤੇ ਭਰੋਸਾ ਰੱਖਿਆ ਹੋਇਆ ਤੇ ਮੈਂ ਸਿੱਖ ਸੰਗਤਾਂ ਦੇ ਪਿਆਰ ਸਦਕਾ ਹੀ ਅੱਗੇ ਵਧ ਰਿਹਾ। ਤੇ ਨਾਲ ਹੀ ਉਹਨਾਂ ਨੇ ਉਹਨਾਂ ਰੁੱਸੇ ਹੋਏ ਆਗੂਆਂ ਨੂੰ ਮੁੜ ਆਪਣੀ ਪਾਰਟੀ ਦੇ ਨਾਲ ਜੁੜਨ ਦੀ ਅਪੀਲ ਵੀ ਕੀਤੀ ਹੈ। ਸਿੱਧੇ ਤੌਰ ਤੇ giani harpreet singh ਨੇ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੱਡੇ ਨਿਸ਼ਾਨੇ ਸਾਧੇ ਗਏ ਦੱਸੇ ਗਏ ਨੇ ਤੇ ਦੂਜੇ ਪਾਸੇ ਉਹਨਾਂ ਦੇ ਨਾਲ ਜਿਹੜੇ ਮੈਂਬਰ ਆਏ ਸੀ ਉਹਨਾਂ ਦੇ ਵੱਲੋਂ ਵੀ giani harpreet singh ਦੀ ਗੱਲ ਤੇ ਹੁੰਗਾਰਾ ਭਰਿਆ ਗਿਆ। ਕੀ ਕੁਝ ਕਹਿਣਾ ਸੀ giani harpreet singh ਦਾ, ਤੁਸੀਂ ਵੀ ਸੁਣੋ।
ਜਿਹੜੀ ਦਾੜ੍ਹੀ ਦੀ ਇੱਜ਼ਤ, ਜੋ ਸਾਡੇ ਇਖਲਾਕ ਦੀ ਇੱਜ਼ਤ ਸਾਨੂੰ ਆਪਣੇ ਘਰ ਚੋਂ ਮਿਲਣੀ ਹੈ, ਉਹ ਕਿਤੋਂ ਹੋਰ ਨਹੀਂ ਮਿਲਣੀ। ਆ ਜਾਓ, ਚਲੋ ਉਦੋਂ ਚਲੇ ਗਏ ਕਿਉਂਕਿ ਪਹਿਰੇਦਾਰ ਮਾੜਾ ਹੋ ਗਿਆ, ਮਲਾਹ ਮਾੜਾ ਹੋ ਗਿਆ, ਪਰ ਹੁਣ ਆ ਜਾਓ। ਮੈਂ ਨਹੀਂ ਕਹਿੰਦਾ ਕਿ ਮੈਂ ਹੁਣ ਤੁਹਾਨੂੰ ਬਹੁਤ ਚੰਗਾ ਮਿਲ ਗਿਆ। ਮੇਰਾ ਤਾਂ ਆਪ ਸੱਚੀ ਗੱਲ ਹੈ, ਭਰੋਸਾ ਅਕਾਲ ਪੁਰਖ ਤੇ ਹੀ ਹੈ, ਪਰਮੇਸ਼ਵਰ ਤੇ ਭਰੋਸਾ ਹੈ, ਵਾਹਿਗੁਰੂ ਤੇ ਭਰੋਸਾ ਹੈ। ਉਹਨੇ ਮੇਰੇ ਤੋਂ ਕੀ ਕਰਾਉਣਾ ਹੈ, ਕੀ ਨਹੀਂ ਕਰਾਉਣਾ, ਕਿੱਧਰ ਲੈ ਕੇ ਜਾਣਾ ਹੈ, ਤਾਂਹ ਲੈ ਕੇ ਜਾਣਾ ਹੈ, ਥੱਲੇ ਲੈ ਕੇ ਜਾਣਾ ਹੈ, ਇਹ ਅਕਾਲ ਪੁਰਖ ਨੂੰ ਪਤਾ ਹੈ। ਪਰ ਮੈਨੂੰ ਨਾ ਵਿਸ਼ਵਾਸ ਬਹੁਤ ਹੈ, ਤੇ ਮੇਰਾ ਜਿਹੜਾ ਵਿਸ਼ਵਾਸ ਹੈ ਨਾ, ਉਹ ਮੈਨੂੰ ਅੰਦਰੋਂ ਬਾਰ-ਬਾਰ ਕਹਿੰਦਾ ਹੈ ਕਿ ਅਕਾਲ ਪੁਰਖ ਤੈਨੂੰ ਥੱਲੇ ਨਹੀਂ ਜਾਣ ਦੇਊਗਾ, ਪਰਮੇਸ਼ਵਰ ਤੈਨੂੰ ਥੱਲੇ ਨਹੀਂ ਜਾਣ ਦੇਊਗਾ। ਨਹੀਂ ਤਾਂ ਥੱਲੇ ਸੁੱਟਣ ਦੀ ਕੋਸ਼ਿਸ਼ ਬਹੁਤ ਕੀਤੀ, ਅੱਜ ਵੀ ਹੋ ਰਹੀ ਹੈ, ਬਹੁਤ ਕੋਸ਼ਿਸ਼ ਕੀਤੀ ਥੱਲੇ ਸੁੱਟਣ ਦੀ, ਪਰ ਮੇਰਾ ਸਹਾਰਾ ਮੇਰਾ ਪੰਥ ਬਣਿਆ, ਮੇਰਾ ਗੁਰੂ ਬਣਿਆ, ਔਰ ਅੱਗੋਂ ਵੀ ਮੇਰਾ ਪੰਥ ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਹੈ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ 'ਚ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲਾਉਣਾ। ਇਸ ਕਰੇ ਪੁਕਾਰਾ, ਕਹਿੰਦੇ ਜੇ ਆਗੂ ਪਿੱਛੇ ਲੱਗਣ ਵਾਲਿਆਂ ਨੂੰ ਗਲਤ ਰਾਹ ਦੇ ਉੱਤੇ ਲੈ ਕੇ ਤੁਰ ਪਏ ਤੇ ਦੱਸੋ, ਕਹਿੰਦੇ ਉਹਦੇ ਪਿੱਛੇ ਲੱਗਣ ਵਾਲੇ ਪੁਕਾਰ ਕਰਨਗੇ ਤੇ ਕਿਸ ਅੱਗੇ ਕਰਨਗੇ?
ਭਾਈ ਗੁਰਦਾਸ ਜੀ ਦੂਜਾ ਲਫ਼ਜ਼ ਕਹਿੰਦੇ, ਬੇੜਾ ਡੁੱਬੇ ਪਾਤੜੀ ਕੌਣ ਪਾਰ ਉਤਾਰਾ। ਬੰਦੇ ਕਿਸ਼ਤੀ ਦੇ ਵਿੱਚ ਬਹਿ ਜਾਂਦੇ ਆ ਵੀ ਕਿਸ਼ਤੀ ਦਾ ਜਿਹੜਾ ਮਲਾਹ ਹੈ ਇਹ ਸਾਨੂੰ ਪਾਰ ਲੰਘਾ ਦੇਗਾ, ਤੇ ਜੇ ਕਿਸ਼ਤੀ ਦਾ ਮਲਾਹ ਹੀ ਜਿਹੜਾ ਉਹ ਕਿਸ਼ਤੀ, ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ ਤੇ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲੰਘਾਉਣਾ।